ਮਾਤਾ ਉੱਥੇ ਜਾ ਕੇ ਮੱਥਾ ਟੇਕ ਕੇ ਬੜੀ ਭੁੱਬਾਂ ਮਾਰ ਮਾਰ ਕੇ ਰੋਈ। ਗੱਲ ਕਰਨੀ ਬੜੀ ਸੁਖਾਲੀ ਹੈ, ਸਹਿਣੀ ਬਹੁਤ ਔਖੀ ਹੈ। ਇਹ ਨੌਜਵਾਨੀ ਨੂੰ ਪੱਗਾਂ ਬੰਨ੍ਹਣ ਲਾਤਾ, ਨੌਜਵਾਨੀ ਨੂੰ ਨਸ਼ੇ ਤੋਂ ਰਹਿਤ ਕਰ ਲਿਆ, ਨੌਜਵਾਨੀ ਨੂੰ ਟਰੈਕਟਰ ਸ਼ਿੰਗਾਰਨ ਲਾਤੇ, ਨੌਜਵਾਨੀ ਨੂੰ ਮਿੱਟੀ ਦੇ ਨਾਲ ਜੋੜ ਲਿਆ। ਸੋਭਦੀਪ ਮੂਸੇਵਾਲੇ ਨੂੰ ਬੜੇ ਵਾਰੀ ਮਿਲੇ ਆ। ਜਦੋਂ ਮਿਲਿਆ ਖੇਤਾਂ ਦੇ ਵਿੱਚ ਕਰਾਹ ਲਾਈ ਜਾਂਦਾ, ਪੈਰਾਂ 'ਚ ਚੱਪਲਾਂ, ਲੋਅਰ ਟੀ-ਸ਼ਰਟ ਪਰਨਾ ਬੰਨ੍ਹਿਆ ਟਰੈਕਟਰ ਦੇ ਉੱਤੇ, ਤੇ ਫੇਰ ਉਹ ਹੇਠਾਂ ਬੈਠਾ ਰੋਟੀ ਖਾਈ ਜਾਂਦਾ। ਉਹਨੂੰ ਇਹ ਨਹੀਂ ਸੀ ਵੀ ਮੈਂ ਐਡਾ ਵੱਡਾ। ਸਾਨੂੰ ਇਨਸਾਫ ਨਹੀਂ ਮਿਲਦਾ ਸਰਕਾਰਾਂ ਤੋਂ, ਸਰਕਾਰਾਂ ਸਾਡੇ ਯੋਧਿਆਂ ਨੂੰ ਮਰਵਾ ਦਿੰਦੀਆਂ। ਜਦੋਂ ਬਲੈਰੋ ਨੇ ਬਰੈਸਟ ਮਾਰਿਆ ਨਾ, ਤਿੰਨ ਟਾਇਰ ਫੁੱਟ ਗਏ ਮਗਰਲਾ ਤੇ ਦੋਨੇ ਮੂਹਰਲੇ। ਸਿੱਧੂ ਮੂਸੇਵਾਲੇ ਦੇ ਦੋ ਗੋਲੀਆਂ ਸੀ ਚਲਾਤੀਆਂ। ਇੱਥੋਂ ਜਾ ਕੇ ਗੱਡੀ ਉੱਥੇ ਬੰਦ ਹੋ ਗਈ। ਉਧਰੋਂ ਕਰੋਲਾ ਵਾਲਿਆਂ ਨੇ ਇੱਧਰ ਮੁੰਡੇ ਖੜੇ ਸੀ, ਇੱਥੋਂ ਬਰੈਸਟ ਮਾਰਿਆ, ਉਹ ਗੇਟਾਂ ਵੀ ਦੀ ਗੋਲੀਆਂ ਲੰਘੀਆਂ, ਕੰਧਾਂ ਵੀ ਦੀ। ਮੈਂ ਆਖਿਆ ਯਾਰ ਗੋਲੀ ਚੱਲ ਰਹੀ ਹੈ, ਕਹਿੰਦੇ ਨਾ ਕਿਸੇ ਦੇ ਵਿਆਹ। ਮੈਂ ਕਿਹਾ ਯਾਰ ਸਰਪੰਚ ਵਿਆਹ ਤਾਂ ਕਿਸੇ ਦੇ ਨਹੀਂ। ਪੰਜ ਸੱਤ ਮਿੰਟਾਂ ਬਾਅਦ ਇੱਧਰੋਂ ਮੇਰਾ ਭਤੀਜਾ ਆਇਆ, ਖੇਤ ਹੈ ਮੇਰਾ, ਮੈਨੂੰ ਕਹਿੰਦਾ ਚਾਚਾ ਕਿੱਥੋਂ? ਮੈਂ ਪਿੰਡ 'ਚ ਬੈਠਾ। ਕਹਿੰਦਾ ਸਿੱਧੂ ਮੂਸੇਵਾਲਾ ਮਾਰਤਾ। ਮੈਂ ਕਿਹਾ ਕਿਉਂ? ਅਸੀਂ ਸਾਰੇ ਦੇ ਸਾਰੇ ਅਸੀਂ ਬਾਰਾਂ ਤੇਰਾਂ ਜਣੇ ਬੈਠੇ ਸੀ, ਸਾਰੇ ਭੱਜੇ। ਪਹਿਲਾਂ ਵੀ ਉਹ ਉਨਾਹਠ ਗਿਆਰਾਂ ਤੇ ਫੋਰਡ ਤੇ ਬੁਲਟ ਤੇ ਪੰਜਵੇਂ ਸੱਤਵੇਂ ਆਪਦੀ ਮਾਸੀ ਦੇ ਘਰੇ ਉਹਨੇ ਜਾਣੀ ਜਾਣਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਅ, ਅੱਜ ਉਹ ਦਿਨ ਹੈ ਜੋ ਪੰਜਾਬੀ ਇੰਡਸਟਰੀ ਦੇ ਲਈ ਬਲੈਕ ਡੇ ਮੰਨਿਆ ਜਾਂਦਾ ਹੈ, ਯਾਨੀ ਕਿ ਅੱਜ ਉਨੱਤੀ ਮਈ ਹੈ। ਅੱਜ ਤੋਂ ਪੂਰੇ ਇੱਕ ਸਾਲ ਪਹਿਲਾਂ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਇਸੇ ਪਿੰਡ ਦੇ ਵਿੱਚ ਗੋਲੀਆਂ ਮਾਰ ਕੇ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ। ਉਸੇ ਥਾਂ ਤੇ ਮੌਜੂਦ ਹਾਂ। ਸਿੱਧੂ ਦੇ ਚਾਹਣ ਵਾਲੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗੀ ਸਾਰੇ ਇੱਕ ਵਾਰੀ ਦਿਖਾਣ ਕਿ ਕਿਸ ਤਰ੍ਹਾਂ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਹੈ ਤੇ ਉਸ ਜਗ੍ਹਾ ਤੇ ਪਹੁੰਚ ਰਹੇ ਹੈ ਜਿੱਥੇ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਵੱਜੀਆਂ ਸੀ। ਬਹੁਤ ਸਾਰੇ ਲੋਕ ਵੀ ਇੱਥੇ ਮੌਜੂਦ ਹੈ। ਪਹਿਲਾਂ ਤਾਂ ਇਸ ਜਗ੍ਹਾ ਬਾਰੇ ਗੱਲ ਕਰਦੇ ਆ ਪਿੰਡ ਦੇ ਸਰਪੰਚ ਦੇ ਨਾਲ, ਜਿਨ੍ਹਾਂ ਨੇ ਸਿੱਧੂ ਦੇ ਲਈ ਇਹ ਜਗ੍ਹਾ ਨੂੰ ਡੋਨੇਟ ਕਰ ਦਿੱਤਾ ਹੈ ਸਿੱਧੂ ਦੀ ਯਾਦਗਾਰ ਦੇ ਲਈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਚੱਲ ਜੀ।
ਅ, ਅੱਜ ਉਹੀ ਦੁਬਾਰਾ ਦਿਨ ਆਇਆ ਹਨਾ, ਜਿਸ ਦਿਨ ਸਿੱਧੂ ਨੂੰ ਇਸ ਦੁਨੀਆ ਚੋਂ ਗਏ ਪੂਰਾ ਇੱਕ ਸਾਲ ਹੋ ਚੁੱਕਿਆ ਹਨਾ, ਤੇ ਇਹ ਜਗ੍ਹਾ ਵੀ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਡੋਨੇਟ ਕਰ ਦਿੱਤੀ ਹੈ।
ਹਾਂਜੀ ਹਾਂਜੀ, ਇਹ ਨਾ ਜੀ ਬਹੁਤ ਮਾੜੀ ਗੱਲ ਹੋਈ ਹੈ। ਮਤਲਬ ਇੱਕ ਸਾਲ ਹੋ ਗਿਆ, ਮੈਂ ਇੱਥੋਂ ਸਾਬਕਾ ਸਰਪੰਚ ਹੈ। ਇਹ ਜਗ੍ਹਾ ਵੀ ਆਪਾਂ ਦਿੱਤੀ ਹੈ, ਬਰਾਦਰ ਆ ਭਾਈ ਆ, ਚਾਹ ਪਾਣੀ ਵੀ ਆਪਾਂ ਸਾਰਾ ਆਪ- ਆਪਦੇ ਕੋਲੋਂ ਲਾਉਂਦੇ। ਜਗ੍ਹਾ ਵੀ ਆਪਾਂ ਫ੍ਰੀ, ਆਪਣੀ ਜੱਦੀ ਜਗ੍ਹਾ ਸੀ ਦਾਦਿਆਂ ਦੀ, ਆਪਾਂ ਫ੍ਰੀ ਦਿੱਤੀ ਸਿੱਧੂ ਮੂਸੇਵਾਲੇ ਦੇ ਨਾਂ ਤੇ। ਜਿਸ ਦਿਨ ਇਹ ਕੰਮ ਹੋਇਆ, ਅਸੀਂ ਪਿੰਡ ਦੇ ਵਿੱਚ ਬੈਠੇ ਸੀਗੇ, ਉਨੱਤੀ ਤਰੀਕ ਸਾਢੇ ਪੰਜ ਵਜੇ ਦਾ ਟਾਈਮ ਹੈ, ਐਤਵਾਰ ਦਾ ਦਿਨ ਸੀ। ਮਗਰੋਂ ਗੱਡੀਆਂ ਮਗਰੋਂ ਹੀ ਲੱਗੀਆਂ ਹੋਈਆਂ, ਕਰੋਲਾ ਤੇ ਬਲੈਰੋ। ਇੱਥੋਂ ਕਰੋਲਾ ਮੂਹਰੇ ਨਿਕਲ ਗਈ, ਬਲੈਰੋ ਮਗਰ ਗਈ। ਬਲੈਰੋ ਨੇ ਇੱਧਰ ਜਾ ਰਹੇ ਸੀ ਸਿੱਧੂ ਮੂਸੇਵਾਲੇ ਦੇ ਮਤਲਬ ਇੱਥੋਂ ਮਾਸੀ ਹੈ, ਦੋ ਕਿਲੋਮੀਟਰ ਪਿੰਡ ਬਰਨਾਲਾ। ਜਦੋਂ ਬਲੈਰੋ ਨੇ ਬਰੈਸਟ ਮਾਰਿਆ ਨਾ, ਤਿੰਨ ਟਾਇਰ ਫੁੱਟ ਗਏ ਮਗਰਲਾ ਤੇ ਦੋਨੇ ਮੂਹਰਲੇ। ਸਿੱਧੂ ਮੂਸੇਵਾਲੇ ਦੇ ਦੋ ਗੋਲੀਆਂ ਸੀ ਚਲਾਤੀਆਂ। ਇੱਥੋਂ ਜਾ ਕੇ ਗੱਡੀ ਉੱਥੇ ਬੰਦ ਹੋ ਗਈ। ਉਧਰੋਂ ਕਰੋਲਾ ਵਾਲਿਆਂ ਨੇ ਇੱਧਰ ਮੁੰਡੇ ਖੜੇ ਸੀ, ਇੱਥੋਂ ਬਰੈਸਟ ਮਾਰਿਆ, ਉਹ ਗੇਟਾਂ ਵੀ ਦੀ ਗੋਲੀਆਂ ਲੰਘੀਆਂ, ਕੰਧਾਂ ਵੀ ਦੀ। ਮੈਂ ਆਖਿਆ ਯਾਰ ਗੋਲੀ ਚੱਲ ਰਹੀ ਹੈ, ਕਹਿੰਦੇ ਨਾ ਕਿਸੇ ਦੇ ਵਿਆਹ। ਮੈਂ ਕਿਹਾ ਯਾਰ ਸਰਪੰਚ ਵਿਆਹ ਤਾਂ ਕਿਸੇ ਦੇ ਨਹੀਂ। ਪੰਜ ਸੱਤ ਮਿੰਟਾਂ ਬਾਅਦ ਇੱਧਰੋਂ ਮੇਰਾ ਭਤੀਜਾ ਆਇਆ, ਖੇਤ ਹੈ ਮੇਰਾ, ਮੈਨੂੰ ਕਹਿੰਦਾ ਚਾਚਾ ਕਿੱਥੋਂ? ਮੈਂ ਪਿੰਡ 'ਚ ਬੈਠਾ। ਕਹਿੰਦਾ ਸਿੱਧੂ ਮੂਸੇਵਾਲਾ ਮਾਰਤਾ। ਮੈਂ ਕਿਹਾ ਕਿਉਂ? ਅਸੀਂ ਸਾਰੇ ਦੇ ਸਾਰੇ ਅਸੀਂ ਬਾਰਾਂ ਤੇਰਾਂ ਜਣੇ ਬੈਠੇ ਸੀ, ਸਾਰੇ ਭੱਜੇ। ਅਸੀਂ ਪੰਜ ਸੱਤ ਮਿੰਟਾਂ 'ਚ ਆ ਗਏ। ਉਦੋਂ ਪਹਿਲਾਂ ਇੱਥੇ ਮੁੰਡਾ ਮੈਂਬਰ ਆ, ਉਹ ਆ ਗਿਆ ਸੀ।
ਉਹਨੇ ਪੁਲਿਸ ਵੀ ਬੁਲਾ ਲਈ, ਪੁਲਿਸ ਆ ਗਈ ਪੰਜ ਸੱਤ ਮਿੰਟ। ਜਦੋਂ ਅਸੀਂ ਆਏ ਉੱਥੇ ਸਿੱਧੂ ਮੂਸੇਵਾਲਾ ਮਰਿਆ ਪਿਆ ਸੀ। ਮਤਲਬ ਬਹੁਤ ਗੋਲੀਆਂ, ਤਾਬੜਤੋੜ ਗੋਲੀਆਂ ਮਾਰੀਆਂ। ਮਤਲਬ ਪਹਿਲਾਂ ਵੀ ਉਹ ਉਨਾਹਠ ਗਿਆਰਾਂ ਤੇ, ਫੋਰਡ ਤੇ, ਬੁਲਟ ਤੇ, ਪੰਜਵੇਂ ਸੱਤਵੇਂ ਆਪਦੀ ਮਾਸੀ ਦੇ ਘਰੇ ਉਹਨੇ ਜਾਣੀ ਜਾਣਾ। ਕੱਲ੍ਹ ਅਸੀਂ ਨਗਰ ਨਿਵਾਸੀਆਂ ਵੱਲੋਂ, ਪਿੰਡ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ ਇਹ ਜਗ੍ਹਾ ਤੇ, ਚਾਹ ਪਾਣੀ ਦਾ ਤੇ ਠੰਡੇ ਪਾਣੀ ਦੀ ਛਬੀਲ ਲਾਈ ਸੀ। ਮਾਤਾ ਚਰਨ ਕੌਰ ਸ਼ੁਭਦੀਪ ਦੀ ਮਾਤਾ ਜੀ ਆਏ ਸੀਗੇ, ਉਹਨਾਂ ਨੇ ਰੁਮਾਲਾ ਸਾਹਿਬ ਲਿਆਂਦਾ ਸੀ, ਬੈਠੇ ਅੱਧਾ ਪੌਣਾ ਘੰਟਾ ਉਹਨੂੰ ਰੁਝੇਵੇਂ ਵਾਲੇ ਸੀ। ਅਸੀਂ ਸਨਮਾਨਿਤ ਕਰਕੇ ਸਰੋਪਾ ਵਗੈਰਾ ਫੋਟੋ ਦੇ ਕੇ ਜਦੋਂ ਅਸੀਂ ਤੋਰਨ ਲੱਗੇ, ਗੱਡੀਆਂ ਇੱਥੇ ਖੜੀਆਂ ਸੀ, ਫਿਰ ਮਾਤਾ ਉੱਥੇ ਜਾ ਕੇ ਮੱਥਾ ਟੇਕ ਕੇ ਬੜੀ ਭੁੱਬਾਂ ਮਾਰ ਮਾਰ ਕੇ ਰੋਈ। ਗੱਲ ਕਰਨੀ ਬੜੀ ਸੁਖਾਲੀ ਹੈ, ਸਹਿਣੀ ਬਹੁਤ ਔਖੀ ਹੈ। ਭਾਣੇ ਦੇ ਅੱਖਰ ਦੋ ਨੇ, ਭਾਣਾ ਮੰਨਣ ਦੇ ਅੱਖਰ ਦੋ ਨੇ, ਭਾਣਾ ਮੰਨਣਾ ਬਹੁਤ ਔਖਾ ਹੈ। ਮਾਤਾ ਨੂੰ ਅਸੀਂ ਮਸਾਂ ਉਠਾਇਆ। ਧੰਨ ਹੈ ਉਹ ਮਾਤਾ ਜਿਹਦਾ ਇਕਲੌਤਾ ਪੁੱਤਰ, ਜਵਾਨ ਪੁੱਤਰ, ਹੀਰੇ ਵਰਗਾ ਪੁੱਤਰ, ਇੰਡੀਆ ਦੀ ਸ਼ਾਨ ਏਜੰਸੀਆਂ ਨੇ, ਸਰਕਾਰਾਂ ਨੇ ਮਰਵਾਤਾ। ਸਰਕਾਰਾਂ ਤੋਂ ਸਾਨੂੰ ਕੋਈ ਇਨਸਾਫ ਨਹੀਂ। ਸਰਕਾਰਾਂ ਨੂੰ ਇਹ ਸਾਡੇ ਨੌਜਵਾਨ ਹੈ, ਸਰਕਾਰਾਂ ਨੂੰ ਚੱਲਦੇ ਜ਼ਰੂਰ ਕਰ ਦੇਣਗੇ, ਪਰ ਸਰਕਾਰਾਂ ਸਾਨੂੰ ਇਨਸਾਫ ਨਹੀਂ ਦਿੰਦੀਆਂ। ਜਦੋਂ ਸਰਕਾਰ ਸਾਡਾ ਕੋਈ ਧੀ ਪੁੱਤ ਗਰੀਬ ਘਰੋਂ, ਅਸੀਂ ਇੱਕ ਸਧਾਰਨ ਕਿਸਾਨ, ਛੋਟੇ ਕਿਸਾਨ ਹੈ, ਦੁਕਾਨਦਾਰ ਹੋਵੇ, ਵਪਾਰੀ ਹੋਵੇ, ਮਜ਼ਦੂਰ ਹੋਵੇ, ਕਿਸਾਨ ਹੋਵੇ, ਜੇ ਸਾਡਾ ਕੋਈ ਧੀ ਪੁੱਤ ਨੂੰ ਅਸੀਂ ਪੜ੍ਹਾ ਕੇ ਕੋਈ ਉਹ ਕੌਮ ਦੀ ਗੱਲ ਕਰਦਾ ਹੈ, ਅਣਖ ਦੀ ਗੱਲ, ਗੈਰਤ ਦੀ ਗੱਲ ਕਰਦਾ ਹੈ, ਤਾਂ ਉਹਨੂੰ ਸਰਕਾਰਾਂ ਮਰਵਾ ਦਿੰਦੀਆਂ, ਬੇਸ਼ੱਕ ਸੰਦੀਪ ਦੀਪ ਸਿੱਧੂ ਹੋਵੇ, ਸੰਦੀਪ ਬੱਬੀਆਂ ਹੋਵੇ, ਸ਼ੁਭਦੀਪ ਮੂਸੇਵਾਲਾ ਹੋਵੇ। ਸ਼ੁਭਦੀਪ ਮੂਸੇਵਾਲਾ ਨੇ ਕੀ ਕੀਤਾ ਸੀਗਾ ਕਿ ਨੌਜਵਾਨੀ ਨੂੰ ਪੱਗਾਂ ਬੰਨ੍ਹਣ ਲਾਤਾ, ਨੌਜਵਾਨੀ ਨੂੰ ਨਸ਼ੇ ਤੋਂ ਰਹਿਤ ਕਰ ਲਿਆ, ਨੌਜਵਾਨੀ ਨੂੰ ਟਰੈਕਟਰ ਸ਼ਿੰਗਾਰਨ ਲਾਤੇ, ਨੌਜਵਾਨੀ ਨੂੰ ਮਿੱਟੀ ਦੇ ਨਾਲ ਜੋੜ ਲਿਆ। ਸ਼ੁਭਦੀਪ ਮੂਸੇਵਾਲੇ ਨੂੰ ਬੜੇ ਵਾਰੀ ਮਿਲੇ ਆ। ਜਦੋਂ ਮਿਲਿਆ ਖੇਤਾਂ ਦੇ ਵਿੱਚ ਕਰਾਹ ਲਾਈ ਜਾਂਦਾ, ਪੈਰਾਂ 'ਚ ਚੱਪਲਾਂ, ਲੋਅਰ ਟੀ-ਸ਼ਰਟ ਪਰਨਾ ਬੰਨ੍ਹਿਆ ਟਰੈਕਟਰ ਦੇ ਉੱਤੇ, ਤੇ ਫੇਰ ਉਹ ਹੇਠਾਂ ਬੈਠਾ ਰੋਟੀ ਖਾਈ ਜਾਂਦਾ। ਉਹਨੂੰ ਇਹ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ। ਉਹਦਾ ਡੈਡੀ ਕਹਿੰਦਾ ਕਹਿੰਦਾ ਪੁੱਤ ਤੂੰ ਬਾਹਰ ਚਲਿਆ ਜਾ, ਬਾਹਰ ਦਾ ਪੀਆਰ ਹੈ। ਕਹਿੰਦਾ ਡੈਡੀ ਜੇ ਕੋਈ ਪਿੰਡ ਦੇ ਵਿੱਚੋਂ ਨਾ ਛੋਟਾ ਜਿਹਾ ਮੁਲਾਜ਼ਮ ਬਣ ਜੇ, ਉਹ ਸ਼ਹਿਰ 'ਚ ਜਾ ਕੇ ਕੋਠੀ ਲੈਂਦਾ ਵੀ ਮੈਂ ਸ਼ਹਿਰੀ ਹੋ ਗਿਆ, ਪਰ ਲੇਕਿਨ ਕਹਿੰਦਾ ਮੈਂ ਮੂਸੇ ਪਿੰਡ ਦੇ ਵਿੱਚ ਹੀ ਹਵੇਲੀ ਪਾਊਂਗਾ, ਬੰਬੇ ਮੁੰਬੇ ਵਾਲੇ ਮੈਂ ਇੱਥੇ ਆਉਣ ਲਾ ਦੂੰ। ਧੰਨ ਆ ਉਹ ਯੋਧੇ ਤੇਰੀਆਂ ਤੇਰੀਆਂ ਗੱਲਾਂ, ਕਿਹੜੇ ਬੰਬੇ ਮੁੰਬੇ ਵਾਲੇ। ਅਸੀਂ ਐਤਵਾਰ ਨੂੰ ਅਸੀਂ ਚਾਹ ਪਾਣੀ ਲਾਉਂਦੇ ਹਾਂ, ਮੇਥੋਂ ਛੋਟਾ ਭਾਈ ਹੈ, ਮਤਲਬ ਅਸੀਂ ਇੱਥੇ ਚਾਹ ਪਾਣੀ ਆਪਦੀ ਜੇਬ ਚੋਂ ਲਾਉਂਦੇ ਹਾਂ ਸਾਰਾ ਕੁਝ। ਕੀ ਹੋਇਆ ਜਦੋਂ ਅਸੀਂ ਬੱਚਿਆਂ ਨੂੰ ਪੁੱਛਦੇ ਹਾਂ, ਬੇਟੇ ਬੇਟੀਆਂ ਤੁਹਾਡੇ ਵਰਗੀਆਂ ਆਉਂਦੀਆਂ, ਪੁੱਤ ਕਿੱਥੋਂ ਆਏ ਹੋ? Uncle Canada, America, Australia, Italy, German, London. ਬੱਚੇ ਇੱਥੇ ਆ ਕੇ ਭਾਵੁਕ ਹੋ ਕੇ ਭੁੱਬਾਂ ਮਾਰ ਕੇ ਰੋ ਕੇ ਜਾਂਦੇ ਨੇ, ਸਪੈਸ਼ਲ ਬਾਹਰੋਂ ਆਉਂਦੇ ਨੇ। ਮਤਲਬ ਬੱਚੇ ਨੇ ਇੰਨੀਆਂ, ਉਹ ਕਹਿੰਦੇ ਅੰਕਲ ਅਸੀਂ ਜਵਾਹਰਕਿਆਂ ਨੂੰ ਕੀ ਜਾਣਦੇ ਸੀ। ਗੱਲ ਸਹੀ ਹੈ ਉਹਨਾਂ ਦੀ, ਪਰ ਲੇਕਿਨ ਅੱਜ ਤੁਸੀਂ ਦੇਖੋ ਕਿੱਡੀ ਕਿੱਡੀ ਦੂਰੋਂ ਆਏ ਹੋ।